ਇਹੋ ਜਿਹੇ ਲੋਕਾਂ ਦੇ ਮਸਲੇ ਆਪਣੇ ਨਿੱਜੀ ਹੁੰਦੇ ਆ, ਪਰ ਇਹ ਸਾਰੇ ਕੌਮ ਨੂੰ ਬਦਨਾਮ ਕਰ ਦਿੰਦੇ ਨੇ। ਤੁਸੀਂ ਇਹ ਵੀਡੀਓ ਸੁਣੋ ਕੀ ਕਹਿ ਰਿਹਾ ਇਹ ਬੰਦਾ। ਇਹਦਾ ਹੋ ਸਕਦਾ ਉਸ ਬੰਦੇ ਨਾਲ ਕੋਈ ਆਪਦਾ ਨਿੱਜੀ ਮਸਲਾ ਹੋਵੇ, ਪਰ ਇਹ ਸਾਰੇ ਲੋਕਾਂ ਨੂੰ ਹੀ ਮਤਲਬ ਇੱਕੋ ਰੱਸੇ ਲੰਘਾਈ ਜਾਂਦਾ। ਥੋੜ੍ਹੀ ਜਿਹੀ ਵੀਡੀਓ ਸੁਣੋ ਤੇ ਫਿਰ ਇਹ ਬੰਦੇ ਨੂੰ ਮਾੜੀਆਂ ਜਿਹੀਆਂ ਲਾਹਨਤਾਂ ਜ਼ਰੂਰ ਪਾਓ ਜੀ। ਇਹ ਬੰਦਾ ਤਰਨ ਤਾਰਨ ਦਾ।
ਅੱਜ ਗੱਲ ਕਰਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਮਜ਼੍ਹਬੀ ਸਿੰਘਾਂ ਨੂੰ ਜ਼ਮੀਨਾਂ ਕਿਉਂ ਨਹੀਂ ਦਿੱਤੀਆਂ। ਬੜਾ ਇਹ ਮਸਲਾ ਉੱਠਦਾ ਨਾ, ਬੜਾ ਲੋਕ ਰੌਲਾ ਪਾਉਂਦੇ ਆ। ਇੱਕ ਅੱਜ ਗੱਲ ਸੱਚੀ ਦੱਸੂਗਾ ਤੁਹਾਨੂੰ, ਬਿਲਕੁਲ ਸੱਚੀ, ਉਹ ਬੰਦੇ ਨੂੰ ਵੀ ਪੁੱਛ ਲਿਓ। ਤੇ ਇਹ ਗੱਲ ਇਸ ਤਰ੍ਹਾਂ ਵਾ ਕਿ ਯਾਰ ਆਪਣਾ ਜ਼ਮੀਨਾਂ ਕਹਿ ਦਿੰਦੇ ਨਾ ਵੀ ਜੱਟ ਸ਼ੋਸ਼ਣ ਕਰਦੇ ਆ, ਜੱਟ ਉਹ ਕਰਦੇ ਆ। ਚਲੋ ਆਪਣਾ ਮੈਂ ਵੀ ਐਸੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਵਾਂ। ਗੱਲ ਇੱਕ ਸੱਚਾਈ ਆ, ਗੁਰਦੁਆਰਿਆਂ ਦਾ ਪ੍ਰਬੰਧ ਜੇ ਕਿਤੇ ਬਾਈ ਚਾਂਸ ਇਹਨਾਂ ਦੇ ਕੋਲ ਆ ਜਾਵੇ ਨਾ, ਸਾਡੇ ਬੰਦਿਆਂ ਦੇ ਕੋਲ, ਤੇ ਇਹ ਕਿਸੇ ਨੂੰ ਜੀਣ ਨਾ ਦੇਣ। ਤੇ ਇੰਨਾ ਜ਼ਿਆਦਾ ਇਹ ਵੀ ਕਰਨ ਲੱਗ ਪੈਣ ਨਾ, ਮੈਂ ਕਹਿੰਦਾ ਇਹਨਾਂ ਨੂੰ ਵਧੀਆ ਵਾ ਜਿੱਥੇ ਪਰਮਾਤਮਾ ਨੇ ਇਹ ਰੱਖਿਆ ਨਾ, ਵਧੀਆ ਸਿਸਟਮ ਹੈ। ਇੱਕ ਗੱਲ ਸੱਚਾਈ ਦੱਸਣ ਲੱਗਾ ਤੁਹਾਨੂੰ, ਕੋਈ ਝੂਠ ਨਹੀਂ ਆ। ਮੇਰਾ ਬਿਲਕੁਲ ਜਾਣ ਪਛਾਣ ਦਾ ਬੰਦਾ, ਮੇਰੇ ਨਾਨਕਿਆਂ ਦਾ ਬੰਦਾ, ਬੱਬੀ ਉਹਦਾ ਨਾਂ, ਬੱਬਾ ਬੱਬੀ ਕਹਿੰਦੇ ਆ, ਕੋਈ ਬੱਬੀ ਕਹਿ ਦਿੰਦਾ, ਕੋਈ ਉਹਨੂੰ ਬੱਬਾ ਕਹਿੰਦਾ, ਦਦੇਹਰ ਸਾਹਿਬ ਦਾ। ਗੱਲ ਸੁਣ ਲਿਓ ਤੇ ਤੁਸੀਂ ਉਸ ਚੀਜ਼ ਦੇ ਵਿੱਚ ਆਪਣਾ ਸੌ ਪਰਸੈਂਟ ਮੇਰੇ ਨਾਲ ਸਹਿਮਤ ਵੀ ਹੋਵੋਗੇ। ਇਹ ਕਹਿੰਦੇ ਰਹਿੰਦੇ ਆ ਨਾ ਵੀ ਸਾਨੂੰ ਜ਼ਮੀਨਾਂ ਕਿਉਂ ਨਹੀਂ ਦਿੱਤੀਆਂ, ਸਾਨੂੰ ਆਪਣਾ ਵੀ ਗੁਰਦੁਆਰਿਆਂ ਦੇ ਪ੍ਰਬੰਧ ਸਾਰੇ ਇਹਨਾਂ ਦੇ ਕੋਲ ਆ, ਜੱਟਾਂ ਦੇ ਕੋਲ ਆ। ਬਾਈ ਗੁਰੂਆਂ ਨੇ ਵੀ ਉਸ ਟਾਈਮ ਦਿਮਾਗ ਲਾਇਆ ਹੋਊਗਾ ਸਾਡਿਆਂ ਨੇ ਵੀ ਇਹ ਜਿਹੜੇ ਘੜੇ ਦੇ ਢੱਕਣ ਆ ਨਾ, ਉੱਥੇ ਫਿੱਟ ਹੋਣ ਵਾਲੇ ਆ। ਠੀਕ ਹੈ ਨਾ ਜੀ। ਇਹਨਾਂ ਦੇ ਸਿਰ ਤੇ ਪੰਜਾਹ ਕਿੱਲੋ ਦਾ ਜਿੰਨਾ ਚਿਰ ਟੋਕਰਾ ਨਾ ਨਾ ਹੋਵੇ, ਓਨਾ ਚਿਰ ਫਿਰ ਕੰਮ ਰੁਕ ਵੀ ਨਹੀਂ ਆਉਂਦਾ। ਇਹ ਗੱਲ ਸੱਚਾਈ ਜੇ। ਨੰਦੇੜ ਸਾਹਿਬ ਦੇ ਲਾਗੇ ਇੱਕ ਗੁਰਦੁਆਰਾ, ਉੱਥੇ ਇੱਕ ਬੰਦਾ ਸੇਵਾ ਕਰਦਾ। ਉਹ ਬੰਦਾ ਪਹਿਲਾਂ ਬਾਬਿਆਂ ਨੇ ਉਹਦੀ ਸੇਵਾ ਲਾ ਛੱਡੀ, ਆਪਣਾ ਕੀ ਕਹਿੰਦੇ ਉਹਨੂੰ, ਆਹ ਡੰਗਰ ਸਾਂਭਣ ਦੇ, ਪੱਠੇ ਪੁੱਠੇ ਪਾਉਣ ਦੇ। ਓਨਾ ਚਿਰ ਤੇ ਵਧੀਆ ਸਿਸਟਮ ਸੀ, ਉੱਥੇ ਮਿਲਣਾ ਉਹਨੇ ਵਧੀਆ। ਉਦੋਂ ਵੀ ਇੱਕ ਵਾਰੀ ਮਿਲਿਆ ਤੇ ਮੈਨੂੰ ਕਹਿੰਦਾ ਕੀ ਭਰਿਆ? ਮੈਂ ਕਿਹਾ ਖਾਦ ਭਰੀ ਆ। ਕਹਿੰਦਾ ਲਾ ਦੇ ਦੋ ਚਾਰ ਤੋੜੇ, ਬਾਬੇ ਪੱਠਿਆਂ ਪੁੱਠਿਆਂ ਨੂੰ ਪਾ ਲੈਣਗੇ। ਤੇ ਮੈਂ ਕਿਹਾ ਬਾਬਾ ਮੈਂ ਕਿਹੜਾ ਵੀ ਉਹ ਤੇਰੀ ਫੈਕਟਰੀ 'ਚ ਭਰ ਕੇ ਲਿਆ। ਮੈਂ ਕਿਹਾ ਜਾਂ ਤੇ ਲਿਆ ਹਾਂ ਵੀ ਆਪਾਂ ਅੱਧੇ ਅੱਧੇ ਪੈਸੇ ਕਰ ਲੈਂਦੇ ਹਾਂ, ਚਾਰ ਪੰਜ ਤੋੜੇ ਲਾ ਦਿੰਦੇ ਹਾਂ ਤੇ ਅੱਧੇ ਪੈਸੇ ਤੂੰ ਵਿੱਚ ਪਾ ਦੇ ਤੇ ਅੱਧੇ ਮੈਂ ਕਟਾ ਦੂੰਗਾ। ਮੁੜ ਕੇ ਚੁੱਪ ਕਰਕੇ ਚਲ ਗਿਆ। ਤੇ ਹੁਣ ਨਾ ਕੱਲ੍ਹ ਰਾਤ ਦੀ ਜਿਹੜੀ ਗੱਲ ਹੋਈ ਆ, ਕੱਲ੍ਹ ਰਾਤ ਇਸ ਬੰਦੇ ਨੇ, ਮਤਲਬ ਅਸੀਂ ਤਿੰਨ ਬੰਦੇ ਸੀ, ਤਿੰਨ ਡਰਾਈਵਰ, ਅਤੇ ਅਸੀਂ ਨਾ ਅਜੇ ਥਾਲੀਆਂ ਫੜਨ ਹੀ ਲੱਗੇ ਹਾਂ ਅਤੇ ਇਹਨੇ ਨਾ ਉੱਚੀ ਹਾਰੀ ਕਿਹਾ ਮੈਨੂੰ, ਜਦੋਂ ਵੇਖ ਲਿਆ ਨਾ, ਕਿਉਂਕਿ ਜਿਹੜਾ ਜਾਣ ਪਛਾਣ ਵਾਲਾ ਬੰਦਾ ਹੁੰਦਾ ਉਹਨੂੰ ਬੰਦਾ ਜ਼ਿਆਦਾ ਟਕੋਰਾਂ ਕਰਦਾ ਹੁੰਦਾ, ਉਹਨੂੰ ਬੰਦਾ ਜ਼ਿਆਦੀਆਂ ਗੱਲਾਂ ਸੁਣਾਉਂਦਾ ਹੁੰਦਾ। ਕਹਿੰਦਾ ਯਾਰ ਆਪਾਂ ਕਿਸੇ ਰਿਸ਼ਤੇਦਾਰੇ ਕੋਲ ਰਿਸ਼ਤੇਦਾਰ ਦੇ ਕੋਲ ਦਸ ਦਿਨ ਚੱਲ ਜਾਈਏ ਤੇ ਕੋਈ ਦਸ ਦਿਨ ਨਹੀਂ ਸਾਂਭਦਾ, ਇੱਥੇ ਤੇ ਆਪਾਂ ਰੋਜ਼ ਲੰਗਰ ਛਕਦੇ ਹਾਂ। ਮੈਂ ਕਿਹਾ ਵਾਕਿਆ ਬਾਬਾ ਜੀ ਇਹ ਤਾਂ ਗੱਲ ਸਹੀ ਆ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਯਾਰ ਇੱਥੇ ਵਾਕਿਆ ਹੀ, ਮੈਂ ਕਿਹਾ ਵਿਹਲੜ ਬੰਦੇ ਨੂੰ ਕੌਣ ਰਿਸ਼ਤੇਦਾਰ ਖਵਾਉਂਦਾ ਵਾ ਦਸ ਦਿਨ, ਇਹ ਗੁਰਦੁਆਰੇ ਹੀ ਆ ਜਿਹੜੇ ਸਾਂਭੀ ਜਾਂਦੇ ਆ ਵਿਹਲਿਆਂ ਨੂੰ। ਅਤੇ ਮੁੜ ਕੇ ਤੇ ਚੁੱਪ ਕਰ ਗਿਆ। ਉਸ ਤੋਂ ਬਾਅਦ ਉਹਨੂੰ ਗੁੱਸਾ ਲੱਗਾ ਉਹ ਗੱਲ ਦਾ ਵੀ ਯਾਰ ਇਹਨੇ ਜਵਾਬ ਕਿਉਂ, ਇਹ ਜਵਾਬ ਵੀ ਦੇ ਤਾ ਅੱਗੋਂ ਮੈਨੂੰ, ਵੀ ਮੈਂ ਤਾਂ ਕਹਿੰਦਾ ਵੀ ਚੱਲ ਸੁਣੂ ਸੁਣੂਗਾ ਵੀ ਮੇਰੇ ਨਾਨਕਿਆਂ ਦਾ ਬੰਦਾ ਵਾ ਅਤੇ ਉਹਦਾ ਇਰਾਦਾ ਵੀ ਚੱਲ ਮੇਰੇ ਤੋਂ ਉਮਰ ਦੇ ਵਿੱਚ ਵੀ ਵੱਡਾ ਵਾ। ਮੁੜ ਕੇ ਕਰਨ ਲੱਗ ਪਿਆ, ਯਾਰ ਸਿਆਣਿਆਂ ਨੇ ਕੁਛ ਨਹੀਂ ਦੇਣਾ, ਸਿਆਣੇ ਤੇ ਆਪਣਾ ਕੀ ਉਹਨੂੰ ਕਹਿੰਦੇ ਆ, ਐਵੇਂ ਹੀ ਐ ਆ ਜਿਉਂ ਆ ਸਿਆਣੇ ਉਹ ਆ, ਵੀ ਆਹ ਬਾਬਿਆਂ ਦੀ ਗੱਲ ਕਰਨ ਲੱਗ ਪਿਆ ਜਿਹੜੇ ਚੌਂਕੀਆਂ ਚੌਂਕੀਆਂ ਭਰਾਉਂਦੇ ਹੁੰਦੇ ਆ। ਅਤੇ ਫਿਰ ਮੈਂ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ, ਚੁੱਪ ਕਰਕੇ ਮੈਂ ਇੱਕ ਪ੍ਰਸ਼ਾਦਾ ਛਕਿਆ ਅਤੇ ਆਪਾਂ ਉੱਥੋਂ ਨਿਕਲ ਆਏ। ਮੈਂ ਸੋਚਿਆ ਵੀ ਯਾਰ ਤੂੰ ਸਾਰੀ ਉਮਰ ਚੌਂਕੀਆਂ ਭਰ ਛੱਡੀਆਂ ਵਾ ਸਿਆਣਿਆਂ ਦੇ, ਅਤੇ ਮੁੰਡਾ ਕਰਦੇ ਕਰਦੇ ਨੇ, ਮੁੰਡਾ ਵੇਂਹਦੇ ਵੇਂਹਦੇ ਨੇ, ਆਪਣਾ ਮੁੰਡਾ ਲੱਭਦੇ ਲੱਭਦੇ ਨੇ ਪੰਜ ਕੁੜੀਆਂ ਹੋ ਗਈਆਂ ਤੇਰੇ, ਅਤੇ ਤੂੰ ਸਿਆਣਾ ਕੋਈ ਦੁਨੀਆ ਦਾ ਛੱਡਿਆ ਨਹੀਂ। ਹੁਣ ਮੈਂ ਕਿਹਾ ਬੰਦਾ ਵੇਲੋਂ ਸਿਆਣਾ ਬਣ ਜਾਂਦਾ ਬਾਅਦ ਦੇ ਵਿੱਚ। ਫਿਰ ਜਦੋਂ ਅਸੀਂ ਉੱਥੋਂ ਤੁਰਨ ਹੀ ਲੱਗੇ ਅਜੇ ਉੱਠੇ ਹੀ ਆ, ਅਜੇ ਤਾਂ ਥਾਲੀਆਂ ਵੀ ਰੱਖਣੀਆਂ ਸੀ, ਪਰਚੀ ਕਟਾਤੀ ਆ। ਮੈਂ ਕਿਹਾ ਬਾਬਾ ਜੀ ਅਸੀਂ ਕਿਹੜਾ ਤੁਹਾਡੇ ਘਰੇ ਆਏ ਆ, ਗੁਰੂ ਘਰ ਆ, ਇੱਥੇ ਘਾਟਾ ਕਿਸੇ ਗੱਲ ਦਾ? ਮੰਨ ਲਓ ਕੋਈ ਪਰਚੀ ਕਟਾਉਂਦਾ ਵੀ ਆ ਤੇ ਕਿਸੇ ਨੂੰ ਦੱਸ ਕੇ ਕਿਉਂ ਕਟਾਵੇ? ਜਾਣ ਪਛਾਣ ਦਾ ਮਤਲਬ ਇਹ ਥੋੜ੍ਹੀ ਆ ਕਿ ਮੰਨ ਲਓ ਮੈਂ ਉਹਦੇ ਕਹਿਣ 'ਤੇ ਕਟਾਉਣੀ ਆ ਜਾਂ ਕਿਸੇ ਦੇ 'ਤੇ। ਇਹ ਤੇ ਅਸੀਂ ਜਿਹੜੇ ਗੱਡੀਆਂ ਵਾਲੇ ਕਟਾਉਂਦੇ ਆ ਨਾ, ਟਰੱਕ ਡਰਾਈਵਰ ਪਰਚੀ ਕਟਵਾਉਂਦੇ ਆ, ਉਹ ਕਦੇ ਵੀ ਆਪਦੇ ਨਾਂ 'ਤੇ ਨਹੀਂ ਕਟਾਉਂਦੇ ਪਰਚੀ। ਕੋਈ ਵੀ ਡਰਾਈਵਰ ਆ ਉਹ ਆਪਣੀ ਗੱਡੀ ਦੇ ਨਾਂ 'ਤੇ ਪਰਚੀਆਂ ਕਟਵਾਉਂਦੇ ਆ ਸੇਵਾ ਦੀਆਂ, ਗੱਡੀਆਂ ਦੇ ਨੰਬਰ ਪਵਾਉਂਦੇ ਆ ਅਤੇ ਗੱਡੀ ਦੀ ਅਰਦਾਸ ਬੇਨਤੀ ਕਰਦੇ ਆ ਵੀ ਚਲੋ ਰਾਏ ਕਿਰਾਏ ਚੱਲਦੇ ਆ ਅਤੇ ਦੁੱਖ ਮੁਸੀਬਤਾਂ ਅਰਦਾਸ ਬੇਨਤੀ ਪਰਮਾਤਮਾ ਨੇ ਹੀ ਝੱਲਣੀਆਂ ਵਾ, ਉਹਨੇ ਹੀ ਕੱਟਣੀਆਂ ਸਾਡੀਆਂ। ਅਤੇ ਡਰਾਈਵਰ ਦੀ ਤਾਂ ਵੈਸੇ ਭਗਤੀ ਬਹੁਤ ਜ਼ਿਆਦਾ ਆ। ਅਤੇ ਇਹ ਇਹ ਬੰਦੇ ਇਹ ਕੀ ਕਰਦੇ ਆ? ਹੁਣ ਗੱਲ ਮਸਲਾ ਇਹ ਆ ਕਿ ਇਹ ਮਜ਼੍ਹਬੀ ਸਿੰਘ ਪਰਿਵਾਰ ਤੋਂ ਬੰਦਾ ਵਾ, ਚਲੋ ਸਾਡੇ ਰਿਸ਼ਤੇਦਾਰੀ ਦੇ ਵਿੱਚੋਂ ਗਾਂਹ ਦੀ ਗਾਂਹ ਵਾ। ਮੈਂ ਕਿਹਾ ਯਾਰ ਵਾਕਿਆ ਹੀ ਸਹੀ ਗੱਲ, ਉਸ ਟਾਈਮ 'ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜੇ ਜ਼ਮੀਨਾਂ ਨਹੀਂ ਨਾ ਤੁਹਾਨੂੰ ਦਿੱਤੀਆਂ ਜਾਂ ਸਾਨੂੰ ਨਹੀਂ ਦਿੱਤੀਆਂ, ਉਹਨੇ ਬਹੁਤ ਵਧੀਆ ਕੀਤਾ। ਜੇ ਗੁਰਦੁਆਰਿਆਂ ਦਾ ਪ੍ਰਬੰਧ ਅੱਜ ਸਾਡੇ ਕੋਲ ਨਹੀਂ ਆ ਨਾ, ਤੇ ਬਹੁਤ ਵਧੀਆ ਵਾ। ਉੱਥੇ ਹੋਰ ਕਿੰਨੇ ਸੇਵਾਦਾਰ ਆ, ਇੰਨੇ ਆ, ਅੰਮ੍ਰਿਤਸਰ ਦੇ ਆ, ਤਰਨਤਾਰਨ ਦੇ ਬਹੁਤ ਸੇਵਾਦਾਰ ਆ, ਅਤੇ ਉਹ ਬੰਦੇ ਜਿਹੜੇ ਆ ਉਹ ਬਹੁਤ ਵਧੀਆ ਵਿਵਹਾਰ ਦੇ ਪ੍ਰੇਮ ਵਾਲੇ ਆ ਸਾਰੇ ਹੀ।
ਤੇ ਇਹ ਇੱਕੋ ਹੀ ਬੰਦਾ ਵਾ ਜਿਹੜਾ ਇਹੋ ਜਿਹੀਆਂ ਉੱਥੇ ਗੱਲਾਂ ਕਰਦਾ। ਮੈਂ ਤੇ ਬਾਬਾ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਇਹਨੂੰ ਮਹੀਨਾ ਹੋਇਆ ਲੰਗਰ ਦੀ ਸੇਵਾ ਤੇ ਸੁੱਖੇ ਥਾਂ ਤੇ ਲਾਇਆ ਵਾ, ਵੀ ਬਾਬਾ ਜੀ ਇਹ ਟੋਕਰੇ ਵਾਲਾ ਵਾ ਬੰਦਾ, ਇਹਨੂੰ ਉੱਥੇ ਰੱਖੋ ਜਿੱਥੇ ਰਹਿਣ ਵਾਲਾ ਵਾ। ਤੇ ਉਦਣ ਦੀਆਂ ਜਿੱਦਣ ਦਾ ਇਹ ਆਇਆ ਉਦਣ ਦੀ ਉੱਥੇ ਗੱਡੀ ਬਹੁਤ ਘੱਟ ਵੀ ਰੁਕਣ ਲੱਗ ਪਈ। ਇਹ ਵੀ ਚੀਜ਼ ਮੈਂ ਇੱਕ ਨੋਟਿਸ ਕੀਤੀ ਆ ਵੀ ਗੱਡੀ ਬਹੁਤ ਉੱਥੇ ਘੱਟ ਰੁਕਣ ਲੱਗ ਪਈ, ਕਿਉਂਕਿ ਇਹ ਬੰਦਾ ਨਾ ਬੜੀਆਂ ਡਰਾਈਵਰਾਂ ਨੂੰ ਟਕੋਰਾਂ ਜੀਆਂ ਗੱਲਾਂ ਜੀਆਂ ਗੱਲੀਂ ਬਾਤੀ ਸੁਣਾਉਂਦਾ ਰਹਿੰਦਾ ਵਾ। ਤੇ ਚਲੋ ਡਰਾਈਵਰ ਆਪਣਾ ਕੀ ਆ, ਜਿਹੜੀ ਸੇਵਾ ਕਿਸੇ ਨੇ ਪਾਉਣੀ ਹੁੰਦੀ ਆ ਉਹ ਆਪਣੀ ਗੁਪਤ ਹੁੰਦੀ ਆ, ਕਿਸੇ ਨੇ ਕੋਈ ਗੋਲਕ 'ਚ ਪਾਉਣੀ ਹੁੰਦੀ, ਕਿਸੇ ਨੇ ਪਰਚੀ ਕਟਵਾਉਣੀ ਹੁੰਦੀ ਆ, ਕਿਸੇ ਨੇ ਕਿਸ ਤਰ੍ਹਾਂ ਪਾਉਣੀ ਹੁੰਦੀ ਆ। ਤੇ ਮੈਂ ਤੇ ਬਾਬਾ ਜੀ ਇਹੋ ਹੀ ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ, ਤੇ ਇਹਨੂੰ ਨਾ ਰੱਖੋ ਵੀ ਇਹ ਡੰਗਰ ਡੁੰਗਰ ਸਾਂਭੇ, ਪੱਠੇ ਪੁੱਠੇ ਪਾਵੇ, ਗੋਹਾ ਗਾਵਾ ਸੁੱਟਿਆ ਕਰੇ, ਕਿਉਂਕਿ ਇਹ ਸਾਡੇ ਬੰਦਿਆਂ ਦੇ ਸਿਰ ਦੇ ਉੱਤੇ ਜਿੰਨਾ ਚਿਰ ਪੰਜਾਹ ਕਿੱਲੋ ਦਾ ਟੋਕਰਾ ਹੋਵੇ ਨਾ ਨਾ ਓਨਾ ਚਿਰ ਇਹਨਾਂ ਦਾ ਸਰੀਰ ਵੀ ਸੈੱਟ ਨਹੀਂ ਰਹਿੰਦਾ। ਤੇ ਇਹ ਕਰਕੇ ਮੈਂ ਕਹਿੰਦਾ ਵੀ ਇਹਨੂੰ ਉੱਥੇ ਹੀ ਸੇ ਉੱਥੇ ਟਿਕਾਣੇ ਹੀ ਘਲਾ ਦਿਓ, ਇਹ ਹੈ ਨਹੀਂ ਆ। ਤੇ ਇਹ ਗੱਲ ਹੁਣ ਇਹ ਗੱਲ ਐਗਜੈਂਪਲ ਜੇ, ਤੇ ਇਹ ਤੁਸੀਂ ਗੱਲ ਸੁਣ ਕੇ ਤੇ ਆਪਣੀ ਰਾਏ ਦੇਣੀ ਆ ਕਿ ਮੈਂ ਗਲਤ ਆ ਕਿ ਸਹੀ ਆ। ਇੱਕ ਤੁਸੀਂ ਕਹਿਣਾ ਯਾਰ ਇਹ ਆਪਣੇ ਹੀ ਬੰਦਿਆਂ ਦੇ ਖਿਲਾਫ ਬੋਲੀ ਜਾਂਦਾ ਵਾ, ਸ਼ਾਇਦ ਜੱਟਾਂ ਤੋਂ ਸਹਿਮਤੀ ਲੈਣ ਦਾ ਕਰਕੇ। ਇਹੋ ਜਿਹੀ ਕੋਈ ਗੱਲ ਨਹੀਂ ਆ। ਜੱਟ ਸਾਡੇ ਬੜੇ ਮੇਰੇ ਯਾਰ ਦੋਸਤ ਜਿਹੜੇ ਬਾਹਰ ਅੰਦਰ ਆ, ਜਿਨ੍ਹਾਂ ਨੇ ਚਲੋ ਔਖੇ ਟਾਈਮ ਹਰ ਟਾਈਮ ਖਲੋਤੇ ਆ, ਇਹੋ ਜਿਹੀ ਗੱਲ ਨਹੀਂ, ਨਾਲ ਖਲੋਂਦੇ ਵੀ ਰਹੇ ਆ ਤੇ ਹੁਣ ਵੀ ਅੱਜ ਵੀ ਖਲੋਂਦੇ ਆ, ਇਹੋ ਜਿਹਾ ਕੋਈ ਗੱਲ ਨਹੀਂ ਆ। ਤੇ ਇਹ ਚਲੋ ਆਪਾਂ ਜਿੱਥੇ ਜਿਹੜੀ ਜਾਤ ਦੇ ਵਿੱਚ ਜਨਮ ਲਿਆ, ਜਾਤ ਤੇ ਉਹੋ ਹੀ ਰਹਿਣੀ ਆ। ਪਰ ਸਾਡੇ ਬੰਦੇ ਇਸ ਤਰ੍ਹਾਂ ਕਰਦੇ ਆ ਵੀ ਜੇ ਇਹਨਾਂ ਦੇ ਕੋਲ ਪ੍ਰਬੰਧ ਆ ਜਾਵੇ ਨਾ, ਇਹ ਕਿਸੇ ਨੂੰ ਜੀਣ ਨਾ ਦੇਣ। ਠੀਕ ਆ ਨਾ ਜੀ? ਜੇ ਮੇਰੀ ਗੱਲ ਗਲਤ ਹੋਈ ਤੇ ਆਪਣਾ ਤੁਸੀਂ ਆਪਣਾ ਕੀ ਕਹਿੰਦੇ ਆ, ਬੇਸ਼ੱਕ ਉਹ ਬੰਦਾ ਤੁਹਾਨੂੰ ਮਿਲਾ ਵੀ ਦਊਗਾ। ਤੇ ਇਹ ਗੱਲ ਉਹਨੇ ਕੱਲ੍ਹ ਯਾਨੀ ਕਿ ਗਿਆਰਾਂ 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 ਤਰੀਕ ਗਿਆਰ੍ਹਵਾਂ ਮਹੀਨਾ ਰਾਤ ਸਾਢੇ ਗਿਆਰਾਂ ਵਜੇ ਦੀ ਗੱਲ ਆ। ਇਹ ਕੋਈ ਝੂਠ ਨਹੀਂ ਆ, ਸੱਚ ਆ ਬਿਲਕੁਲ, ਕਿਉਂਕਿ ਮੈਂ ਗੁਰੂ ਘਰ ਆਪਾਂ ਨੂੰ ਬਹੁਤ ਸਤਿਕਾਰ ਆ ਗੁਰੂ ਘਰ ਦਾ, ਉੱਥੇ ਹੋਰ ਬਹੁਤ ਬਾਬੇ ਪਿਆਰ ਆ, ਗੁਰੂ ਘਰ ਦਾ ਕਰਕੇ ਨਹੀਂ, ਮੈਂ ਇਸ ਕਰਕੇ ਇਹ ਵੀਡੀਓ ਬਣਾਈ ਆ ਕਿ ਬੰਦੇ ਨੂੰ ਪਤਾ ਲੱਗੇ ਵੀ ਵਾਕਿਆ ਹੀ ਇਹ ਹੁੰਦੇ ਆ ਨਾ ਜਿਹੜੇ ਬੰਦੇ, ਇਹ ਇਸੇ ਵਾਹ ਵਾਲੇ ਹੀ ਹੁੰਦੇ ਆ। ਸਤਿ ਸ੍ਰੀ ਅਕਾਲ।